ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੁਹਾਨੂੰ ਰੇਟ ਪੂਰੇ ਟੌਪ ਦੇ ਦੇਖਣ ਨੂੰ ਮਿਲ ਜਾਣਗੇ। ਰੇਟ ਦੇ ਨਾਲ ਨਾਲ ਜਿਹੜੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋ, ਤੁਹਾਨੂੰ ਨਜ਼ਾਰਾ ਆਊਗਾ ਜੀ। ਤੇ ਬਾਕੀ ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ ਹਵੇਲੀ, ਮਹਿਲ ਜਾਂ ਕੋਈ bullet, ਕੋਈ ਛੋਟਾ ਹਾਥੀ, ਕੋਈ ਪਿਕਅਪ, ਕੁਝ ਵੀ ਹੈ ਜੀ। ਆਪਣੇ ਚੈਨਲ ਦਾ WhatsApp number ਹਰੇ ਜਿਹੇ ਅੱਖਰਾਂ 'ਚ ਇੱਕ ਪਾਸੇ ਚੁੰਡ 'ਚ ਉੱਪਰ ਲਿਖਿਆ ਰਹਿੰਦਾ ਹੈ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਇਨੋਵਾ ਗੱਡੀ ਲੈ ਕੇ ਪਹੁੰਚੇ ਹਾਂ, 2006 ਮਾਡਲ ਹੈ ਜੀ, G4 ਹੈ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨਾਮ ਬਿਕਰਮਜੀਤ ਸਿੰਘ ਹੈ ਜੀ। ਤੇ ਗੱਡੀ ਆਪਣੇ ਕੋਲੇ ਪਹੁੰਚੀ ਹੈ ਤਰਨ ਤਾਰਨ ਏਰੀਏ ਚੋਂ। ਕਿਸੇ ਨੇ ਜਾ ਕੇ ਦੇਖਣੀ ਹੈ, ਤਰਨ ਤਾਰਨ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲ 1,90,000 ਰੁਪਇਆ ਡਿਮਾਂਡ ਪਹੁੰਚੀ ਹੈ ਤੇ ਮਾਲਕ ਨੇ ਕਿਹਾ ਵੀ ਟਾਇਰਾਂ ਦੀ ਕੰਡੀਸ਼ਨ 80 ਤੋਂ 85 ਪੈਸੇ ਮਿਲ ਜਾਊਗੀ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਨੋਵਾ ਗੱਡੀ ਆ, ਪੂਰੀ ਸਾਫ਼, ਪੂਰੀ ਸੋਹਣੀ, ਪੂਰੀ ਵਧੀਆ ਤੇ ਅੰਦਰੋਂ ਪੂਰੀ ਸਾਫ਼, ਵਧੀਆ, ਸੋਹਣੀ, ਸਾਫ਼ ਸੁਥਰੀ। ਨਾ ਕੋਈ ਚੀਜ਼ ਟੁੱਟੀ ਭੱਜੀ ਆ, ਨਾ ਕੋਈ ਗਲੀ ਸੜੀ ਹੈ ਤੇ ਨਾ ਹੀ ਕੋਈ ਮਿਊਜ਼ਿਕ ਸਿਸਟਮ 'ਚ ਜਾਂ ਏਸੀ ਹੀਟਰ 'ਚ ਕੋਈ ਫਾਲਟ ਹੈ। ਸਾਰਾ ਕੁਝ, ਸਾਰੇ ਫੰਕਸ਼ਨ, ਸਾਰਾ ਕੁਝ, ਹਰ ਚੀਜ਼ ਇੱਕ ਇਹਨਾਂ ਨੇ ਮਤਲਬ ਕਿ ਵਧੀਆ ਰੱਖੀ ਹੋਈ ਆ ਤੇ ਸਾਰਾ ਕੁਝ ਵਰਕਿੰਗ 'ਚ ਹੈ। ਤੇ ਤਰਨ ਤਾਰਨ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ। ਤੇ ਓਨਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 70870 ਤੇ 98718। ਨੰਬਰ ਸੈਕਿੰਡ ਤੇ ਆਪਣੇ ਕੋਲੇ ਗੱਡੀ ਪਹੁੰਚੀ ਹੈ। ਗੱਡੀ ਆਪਣੇ ਕੋਲੇ ਹੋਂਡਾ ਸਿਟੀ ਪਹੁੰਚੀ ਹੈ ਜੀ। ਗੱਡੀ ਪੂਰੀ ਸਾਫ਼ ਹੈ, ਪੂਰੀ ਵਧੀਆ ਹੈ। ਹੋਂਡਾ ਸਿਟੀ SB, ਦੋ ਏਅਰਬੈਗਸ ਮਾਡਲ ਹੈ ਜੀ ਤੇ ਸਾਰੀ ਜਿੰਨੀ ਸਰਵਿਸ ਹੋਈ ਹੈ ਸਾਰੀਆਂ ਕੰਪਨੀ 'ਚ ਹੋਈਆਂ ਜੀ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਜਿਹੜੇ ਟਾਇਰ ਗੱਡੀ ਦੇ ਹੈਗੇ ਆ ਉਹ ਮਾਲਕ ਨੇ ਬਿਲਕੁਲ ਨਵੇਂ ਪਵਾਏ ਹੋਏ ਆ ਜੀ। ਗੱਡੀ ਜਮਾ ਨਵੀਂ ਹੈ ਜੀ ਤੇ ਉੱਚੇ ਮਾਡਲ ਦੀ ਹੈ, ਮਾਡਲ 2014 ਤੇ ਗੱਡੀ ਆ ਫਸਟ ਓਨਰ ਆ। ਗੱਡੀ ਦਾ ਫੁੱਲ ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ ਤੇ ਗੱਡੀ ਪੰਜਾਬ ਨੰਬਰ ਹੈ ਜੀ ਤੇ ਸਾਰਾ ਕੁਝ ਪੂਰਾ ਵਧੀਆ। ਤੇ ਡਿਮਾਂਡ ਗੱਡੀ ਦੀ 4,75,000 ਰੁਪਈਆ ਆਪਣੇ ਕੋਲੇ ਪਹੁੰਚੀ ਹੈ। ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਕਰ ਲਾਂਗੇ ਤੇ ਇੱਕ ਵਾਰੀ ਆ ਕੇ ਦੇਖ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਜੇਕਰ ਹੈਗਾ। ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਬਹੁਤ ਜ਼ਿਆਦਾ ਸੋਹਣੇ ਸੀ। ਤੇ ਮਾਲਕ ਦਾ ਨੰਬਰ 9914434720। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਜਾ ਕੇ ਕਰ ਲਿਓ। ਇਹਨਾਂ ਦਾ ਏਰੀਆ ਲੁਧਿਆਣਾ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ swift ਗੱਡੀ ਲੈ ਕੇ ਪਹੁੰਚੇ ਹਾਂ ਜੀ। swift ਗੱਡੀ ਆ, swift VDI ਆ, ਫਸਟ ਓਨਰ ਗੱਡੀ ਆ ਜੀ।
ਤੇ ਇੱਕ ਹੱਥ ਗੱਡੀ ਚੱਲੀ ਹੋਈ ਹੈ, ਮਾਡਲ ਹੈ 2010 ਤੇ ਸਾਰੀ ਗੱਡੀ ਓਰੀਜਨਲ ਹੈ ਤੇ ਜਿੰਨੀ ਅਸੈਸਰੀ ਵਗੈਰਾ ਹੁੰਦੀ ਹੈ ਸਾਰਾ ਕੁਝ ਇਹਨਾਂ ਕੋਲੇ ਹੈਗਾ ਜੀ ਨਾਲ ਹੀ। ਤੇ ਸੰਗਰੂਰ ਗੱਡੀ ਖੜੀ ਹੈ। ਡਿਮਾਂਡ ਦੀ ਗੱਲ ਕਰੀਏ ਤਾਂ 1.80 ਮਾਲਕ ਨੇ NOC ਦੇ ਨਾਲ ਰੇਟ ਕਿਹਾ ਹੈਗਾ, ਬਾਕੀ ਥੋੜਾ ਬਹੁਤਾ ਲੈਸ ਹੋ ਜਾਊਗਾ। 1.80 ਵਿਦ NOC, NOC ਨਾਲ ਮਿਲ ਜੂਗੀ। ਗੱਡੀ ਦੀਆਂ ਫੋਟੋਆਂ ਤੁਸੀਂ ਚੈੱਕ ਕਰੋ, ਗੱਡੀ ਪੂਰੀ ਵਧੀਆ ਸੀ। ਗੱਡੀ ਹਰਿਆਣਾ ਨੰਬਰ ਹੈ। ਕਿਸੇ ਨੇ ਜਾ ਕੇ ਦੇਖਣੀ ਹੈ ਤੁਸੀਂ ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਓ। ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ, ਨਾ ਕੋਈ ਲੱਗੀ ਸ਼ੱਗੀ ਗੱਡੀ, ਨਾ ਕੋਈ ਡੈਮੇਜ ਹੋਈ ਹੈ, ਨਾ ਕੋਈ ਟੁੱਟੀ ਭੱਜੀ ਹੋਈ ਹੈ। ਪੂਰੀ ਸੋਹਣੀ ਤੇ ਪੂਰੀ ਵਧੀਆ ਆਪਣੇ ਕੋਲੇ ਗੱਡੀ ਆਹ ਪਹੁੰਚੀ ਹੈਗੀ। ਤੇ ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤਾਂ ਤੁਸੀਂ ਇਹਨਾਂ ਦੇ ਏਰੀਏ 'ਚ ਜਾ ਕੇ ਦੇਖ ਸਕਦੇ ਹੋ ਸੰਗਰੂਰ। ਤੇ ਮਾਲਕ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 9768821000 ਜੀ। ਇਸ ਨੰਬਰ ਤੇ ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਆਪੇ ਕਰ ਲਿਓ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ 'ਚ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਤੁਹਾਡੇ ਕੋਲੇ ਵੀ ਜੇ ਕੋਈ ਮਸ਼ੀਨਰੀ ਹੈਗੀ ਹੈ, ਕੋਠੀ ਆ, ਘਰ ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ, ਚਾਹੇ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਜੇ ਤੁਸੀਂ ਵੇਚਣੀ ਹੈ ਕੋਈ ਮਸ਼ੀਨਰੀ, ਆਪਣੇ ਚੈਨਲ ਦਾ WhatsApp number ਉੱਪਰ ਚੈੱਕ ਕਰੋ ਜੀ, ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹਮੇਸ਼ਾ ਹੀ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ ਕੋਈ ਵੀ। ਤੇ ਕੋਈ ਵੀ ਵੇਚਣਾ ਚਾਹੁੰਦਾ ਭੇਜੋ ਆਪਣੇ ਕੋਲੇ। ਤੇ ਵੀਡੀਓ ਜੇ ਤੁਹਾਨੂੰ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ, ਬੇਨਤੀ ਵਾਲੀ ਗੱਲ ਹੈ, ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਆ ਕਰੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ। ਸਾਰੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਹੁਣ ਆਪਾਂ ਇੱਕ ਤੁਹਾਡੇ ਖਾਤਰ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸਕਾਰਪੀਓ ਗੱਡੀ ਆ, ਮਾਡਲ 2008 ਹੈ ਜੀ। ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ, ਚੰਗੀ ਪਈ ਹੈ ਤੇ ਗੱਡੀ 240 ਦੀ ਡਿਮਾਂਡ 'ਚ ਆਪਣੇ ਕੋਲੇ ਪਹੁੰਚੀ ਹੋਈ ਹੈ। ਤੇ ਮਾਲਕ ਨੇ ਕਿਹਾ ਵੀ ਰੇਟ ਕਰ ਲਵਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ 240। ਤੇ ਸਾਰਾ ਕੁਝ ਵਧੀਆ ਤੇ ਸਾਰੇ ਫੰਕਸ਼ਨ ਵਰਕਿੰਗ 'ਚ ਨੇ, ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ, ਨਾ ਕਿਸੇ ਪਾਸੋਂ ਕੋਈ ਗਲੀ ਸੜੀ ਹੈ। ਟਾਇਰਾਂ 'ਚ ਅਲਾਏ ਵਧੀਆ ਲੱਗੇ ਹੋਏ ਨੇ ਤੇ ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਸੀਟ ਕਵਰ ਸਾਰੇ ਵਧੀਆ ਟੌਪ ਦੇ ਚੜਵਾਏ ਹੋਏ ਨੇ ਤੇ ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ ਜੀ। ਤੇ ਨੰਬਰ ਸਕਰੀਨ ਤੇ ਆਪਾਂ ਓਨਰ ਦਾ ਦੇ ਰੱਖਿਆ ਸੀ 8872234221। ਜੇ ਕੋਈ ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਤੁਸੀਂ ਗੱਲਬਾਤ ਮਾਲਕ ਨਾਲ ਆਪੇ ਕਰ ਲਿਓ।
ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ swift ਗੱਡੀ ਲੈ ਕੇ ਪਹੁੰਚੇ ਹਾਂ ਜੀ। swift ਗੱਡੀ ਤੁਸੀਂ ਚੈੱਕ ਕਰੋ, ਆਪਣੇ ਕੋਲੇ ਗੱਡੀ 5 ਮਾਡਲ ਪੈਟਰੋਲ ਤੇ ਪਹੁੰਚੀ ਹੈ। ਇਹਨਾਂ ਦਾ ਜਿਹੜਾ ਏਰੀਆ ਉਹ ਹੈ ਜੀ ਸਿਰਸਾ। 5 ਮਾਡਲ ਹੈ, ਪੈਟਰੋਲ ਤੇ ਗੱਡੀ ਹੈ, 95,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ ਸੋਹਣੇ ਸਾਫ ਸੁਥਰੇ ਮਤਲਬ ਕਿ ਅਲਾਈ ਤੇ ਟਾਇਰ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, 5 ਮਾਡਲ ਗੱਡੀ ਹੈ ਜੀ, ਅੰਦਰੋਂ ਪੂਰੀ ਸਾਫ਼ ਹੈ, ਪੂਰੀ ਵਧੀਆ ਪਈ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਆਪੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, 5 ਮਾਡਲ ਹੈ, ਪਰ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਬੰਪਰ ਦੇਖੋ ਤੁਸੀਂ, ਵਧੀਆ ਮਾਲਕ ਨੇ ਸ਼ੌਂਕ ਨਾਲ ਤੇ ਵਧੀਆ ਚਲਾਈ ਹੋਈ ਹੈ। ਤੇ ਨੰਬਰ ਓਨਰ ਦਾ 98884 ਤੇ 27826 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਤੇ ਹੁਣ ਆਪਾਂ ਮੋਟਰਸਾਈਕਲ ਇੱਕ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਸਿਟੀ 100 ਮੋਟਰਸਾਈਕਲ ਹੈ, ਬਿਲਕੁਲ ਨਵਾਂ ਜੀ, 2020 ਮਾਡਲ ਹੈ, ਇੰਸ਼ੋਰੈਂਸ ਪੂਰਾ ਫੁੱਲ ਆਪਾਂ ਨੂੰ ਮਿਲੂਗਾ ਜੀ, ਪ੍ਰਦੂਸ਼ਣ ਕਟਵਾਇਆ ਹੋਇਆ, ਇੱਕ ਹੱਥ ਚੱਲਿਆ ਹੋਇਆ। ਰੇਟ ਦੀ ਗੱਲ ਕਰੀਏ ਤਾਂ 45,000 ਰੁਪਇਆ ਮਾਲਕ ਨੇ ਮੰਗਿਆਗਾ। ਜਾ ਕੇ ਕਿਸੇ ਨੇ ਦੇਖਣਾ ਮੋਟਰਸਾਈਕਲ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ, ਚਲਾ ਕੇ ਦੇਖ ਸਕਦੇ ਹੋ, ਕੋਈ ਕਮੀ ਪੇਸ਼ੀ ਹੈ ਨਹੀਂ। ਤੇ ਮੋਟਰਸਾਈਕਲ ਆਹ ਜੰਡਿਆਲਾ ਗੁਰੂ ਅੰਮ੍ਰਿਤਸਰ ਏਰੀਏ 'ਚ ਖੜ੍ਹਾ ਹੈਗਾ। ਜਾ ਕੇ ਦੇਖਣਾ ਜਾ ਕੇ ਦੇਖੋ, ਚਲਾ ਕੇ ਦੇਖਣਾ ਚਲਾ ਕੇ ਦੇਖੋ। ਬਾਕੀ ਮਾਲਕ ਦਾ ਨੰਬਰ ਮੈਂ ਸਕਰੀਨ ਤੇ ਦੇ ਹੀ ਦਿੱਤਾ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਫੁੱਲ ਸਪੋਰਟ ਰੱਖਿਆ ਕਰੋ ਜੀ। ਕਿਸੇ ਕੋਲੇ ਕੋਈ ਮਸ਼ੀਨਰੀ ਆ ਵੇਚਣਾ ਕੋਈ ਚਾਹੁੰਦਾ ਜੀ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਆਪਣਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ।